ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਭੈਣੀ ਤੇ ਜ਼ਿਲ੍ਹਾ ਬਰਨਾਲਾ, ਤੇ ਬਾਈ ਕੋਲ ਦੋ ਗਾਵਾਂ, ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਤਾਰੀ।
ਪਿੰਡ?
ਪਿੰਡ ਭੈਣੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸੋ ਜੀ।
ਚੁਰਾਸੀ ਦੋ ਸੌ ਅਠੱਤਰ।
ਹਾਂਜੀ।
ਸਤਵੰਜਾ ਜ਼ੀਰੋ ਇਕਾਨਵੇਂ।
ਠੀਕ ਹੈ ਜੀ। ਤੇ ਦੋ ਗਾਵਾਂ ਜੀ ਆਪਣੀਆਂ?
ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਵੀਰੇ ਸੂਈ ਨੂੰ?
ਸੂਈ ਨੂੰ ਡੇਢ ਕੁ ਮਹੀਨਾ ਹੋ ਗਿਆ।
ਠੀਕ ਹੈ ਜੀ। ਮਗਰ ਕੀ ਹੈ ਜੀ ਇਹਦੇ?
ਮਗਰ ਬੱਸਾ ਜੀ।
ਠੀਕ ਹੈ ਜੀ, ਮਗਰ ਬੱਸਾ ਬਾਈ ਜੀ। ਠੀਕ ਆ, ਆ ਖੜਾ। ਤੇ ਹਾਂਜੀ ਬਾਈ, ਰੇਟ ਕੀ ਹੈ ਇਹਦਾ?
ਅਠਾਈ ਹਜ਼ਾਰ।
ਠੀਕ ਹੈ ਜੀ। ਹਾਂਜੀ ਬਾਈ, ਦੁੱਧ ਕਿੰਨਾ ਦਿੰਦੀ ਹੈ ਜੀ?
ਨੌ ਕਿੱਲੋ ਜੀ।
ਠੀਕ ਹੈ ਬਾਈ, ਦੇਖ ਸਕਦੇ ਹੋ ਥਣ ਥੂਣ ਮੁੱਠੀ ਵਾਲਾ। ਠੀਕ ਹੈ ਜੀ। ਤੇ ਰੇਟ ਬਾਈ ਨੇ ਜਾਇਜ਼ ਹੀ ਮੰਗਿਆ। ਠੀਕ ਹੈ ਜੀ। ਦੇਖ ਸਕਦੇ ਹੋ ਥਣ ਥੂਣ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਬਾਈ ਕੋਲ ਇੱਕ ਗਾਂ ਹੋਰ ਆ, ਉਹਦਾ ਬਾਰੇ ਜਾਣਕਾਰੀ ਦੇਣੀ। ਹਾਂਜੀ ਬਾਈ ਜੀ, ਆਹ ਗਾਂ ਦਾ ਦੱਸੋ ਡਿਟੇਲ, ਦੁੱਧ ਕਿੰਨਾ ਦਿੰਦੀ ਹੈ?
ਦਸ ਕਿੱਲੋ।
ਠੀਕ ਹੈ ਜੀ, ਦਸ ਲੀਟਰ ਦੁੱਧ ਆ ਬਾਈ। ਦੇਖ ਸਕਦੇ ਹੋ ਚਿੱਟੀ ਗਾਂ, ਤੇ ਦੇਖ ਸਕਦੇ ਹੋ ਬਾਈ ਚੱਡਾ ਥਣ ਥੂਣ। ਠੀਕ ਹੈ ਜੀ। ਚਿੱਟੀ ਗਾਂ ਬੜੀ ਪਲੂਸੀ ਵਧੀਆ। ਹਾਂਜੀ ਬਾਈ, ਰੇਟ ਕੀ ਹੈ ਇਹਦਾ?
ਚਾਲੀ ਹਜ਼ਾਰ।
ਚਾਲੀ ਹਜ਼ਾਰ ਰੁਪਏ ਰੇਟ ਆ ਬਾਈ। ਜੇ ਕਿਸੇ ਨੇ ਕੰਟੈਕਟ ਕਰਨਾ ਤਾਂ ਬਾਈ ਨੂੰ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.